ਇਟਲੀ ਤੋਂ ਆਏ ਆ, ਉਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਅੱਜ ਅਸੀਂ ਆਪਣੇ ਵਾਰਡ ਦੇ ਵਿੱਚ ਆਪਣੀ ਤੀਆਂ ਦਾ, ਆਪਣੀਆਂ ਬਹੂਆਂ ਬੱਚਿਆਂ ਨਾਲ ਔਰ ਬੀਬੀਆਂ ਭੈਣਾਂ ਨਾਲ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ।
ਆਪਣੇ ਐਮ ਸੀ ਜੋ ਸਾਬਕਾ ਸੀ ਆਂਟੀ, ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਸ ਤਰ੍ਹਾਂ ਦੇ ਪ੍ਰੋਗਰਾਮ ਜੋ ਹੈ ਔਰਗਨਾਈਜ਼ ਕੀਤੇ ਹੈ। ਪਹਿਲੇ ਵੀ ਦੋ ਤਿੰਨ ਸਾਲ ਪਹਿਲਾਂ ਉਹਨਾਂ ਨੇ ਪ੍ਰੋਗਰਾਮ ਇਸ ਤਰ੍ਹਾਂ ਦਾ ਰੱਖਿਆ ਸੀ ਤੀਆਂ ਦਾ, ਅਤੇ ਹੁਣ ਦੁਬਾਰਾ ਫਿਰ ਇਹਨਾਂ ਨੇ ਦੁਬਾਰਾ ਪ੍ਰੋਗਰਾਮ ਰੱਖਿਆ ਹੈ। ਇਸ ਨਾਲ ਕਿਆ ਹੁੰਦਾ, ਬਹੁਤ ਜ਼ਿਆਦਾ ਮਤਲਬ ਕਿ ਅੱਛਾ ਲੱਗਦਾ ਸਾਰਿਆਂ ਨੂੰ ਔਰ ਸਾਰਿਆਂ ਦੇ ਵਿੱਚ ਮਿਲਵਰਤਨ ਪੈਦਾ ਹੁੰਦਾ ਹੈ, ਭਾਈਚਾਰਾ ਪੈਦਾ ਹੁੰਦਾ ਹੈ। ਕਿ ਜੋ ਪੁਰਾਤਨ ਸਾਡੀਆਂ ਰੀਤੀ ਰਿਵਾਜ ਸੀ, ਉਹ ਦੁਬਾਰਾ ਅਗਰ ਅਸੀਂ ਇਸ ਤਰ੍ਹਾਂ ਬੱਚਿਆਂ ਨੂੰ ਸਮਝਾਵਾਂਗੇ ਤਾਂ ਬੱਚੇ ਇਨ ਟੱਚ ਰਹਿਣਗੇ। ਅਦਰਵਾਈਜ਼ ਜੋ ਗਾਣੇ ਆਉਂਦੇ, ਫਿਲਮੀ Song, ਤਾਂ ਉਹਨਾਂ ਦੇ ਨਾਲ ਬੱਚਿਆਂ ਨੂੰ ਕੁਛ ਵੀ ਪ੍ਰਾਪਤ ਨਹੀਂ ਹੁੰਦਾ। ਇਹ ਸਾਡਾ ਸੱਭਿਆਚਾਰ ਹੈ, ਗਿੱਧਾ ਸਾਡਾ ਸੱਭਿਆਚਾਰ ਹੈ। ਹਾਂਜੀ।
ਛੋਟੀ ਬੱਚੀਆਂ ਪਲੀਜ਼ ਇੱਕ ਸਾਈਡ ਹੋ ਜਾਓ।
ਬਹੁਤ ਹੀ ਆਪਣੇ ਸਾਰੇ ਸਤਿਕਾਰਯੋਗ ਸਾਡੇ ਚੀਫ ਗੈਸਟ, ਕੀ ਸੀ ਨਾਮ?
ਛੋਟੀ ਬੱਚੀਆਂ, ਛੋਟੀ ਬੱਚਿਆਂ ਨੂੰ ਇੱਕ ਪਾਸੇ ਬੈਠੋ ਥੋੜੀ ਦੇਰ ਵਾਸਤੇ ਬਸ।
ਹੈਂ ਹੈਂ ਸਾਡੇ ਚੀਫ ਗੈਸਟ ਕੁਲਵਿੰਦਰ ਸਿੰਘ ਜੀ ਇਟਲੀ ਤੋਂ ਆਏ ਆ, ਉਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਅੱਜ ਅਸੀਂ ਆਪਣੇ ਵਾਰਡ ਦੇ ਵਿੱਚ ਆਪਣੀ ਤੀਆਂ ਦਾ, ਆਪਣੀਆਂ ਬਹੂਆਂ ਬੱਚਿਆਂ ਨਾਲ ਔਰ ਬੀਬੀਆਂ ਭੈਣਾਂ ਨਾਲ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ ਤੇ ਉਹਨਾਂ ਦੀ ਖੁਸ਼ੀ ਵਿੱਚ ਅਸੀਂ ਅੱਜ ਰੌਣਕਾਂ ਲਾਈਆਂ ਤੀਆਂ ਦੀ।
ਮੈਂ ਆਪਣੇ ਐਮ ਸੀ ਜੋ ਸਾਬਕਾ ਸੀ ਆਂਟੀ, ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਸ ਤਰ੍ਹਾਂ ਦੇ ਪ੍ਰੋਗਰਾਮ ਜੋ ਹੈ ਔਰਗਨਾਈਜ਼ ਕੀਤੇ ਹੈ। ਪਹਿਲੇ ਵੀ ਦੋ ਤਿੰਨ ਸਾਲ ਪਹਿਲਾਂ ਉਹਨਾਂ ਨੇ ਪ੍ਰੋਗਰਾਮ ਇਸ ਤਰ੍ਹਾਂ ਦਾ ਰੱਖਿਆ ਸੀ ਤੀਆਂ ਦਾ, ਅਤੇ ਹੁਣ ਦੁਬਾਰਾ ਫਿਰ ਇਹਨਾਂ ਨੇ ਦੁਬਾਰਾ ਪ੍ਰੋਗਰਾਮ ਰੱਖਿਆ ਹੈ। ਇਸ ਨਾਲ ਕਿਆ ਹੁੰਦਾ, ਬਹੁਤ ਜ਼ਿਆਦਾ ਮਤਲਬ ਕਿ ਅੱਛਾ ਲੱਗਦਾ ਸਾਰਿਆਂ ਨੂੰ ਔਰ ਸਾਰਿਆਂ ਦੇ ਵਿੱਚ ਮਿਲਵਰਤਨ ਪੈਦਾ ਹੁੰਦਾ ਹੈ, ਭਾਈਚਾਰਾ ਪੈਦਾ ਹੁੰਦਾ ਹੈ। ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ।
ਜਿਹੜੀਆਂ ਲੜਕੀਆਂ ਅੱਜ ਵਿਰਸਾ ਭੁੱਲ ਚੁੱਕੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਉਹਨਾਂ ਵਾਸਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜੋ ਪੁਰਾਤਨ ਸਾਡੀਆਂ ਰੀਤੀ ਰਿਵਾਜ ਸੀ, ਉਹ ਦੁਬਾਰਾ ਅਗਰ ਅਸੀਂ ਇਸ ਤਰ੍ਹਾਂ ਬੱਚਿਆਂ ਨੂੰ ਸਮਝਾਵਾਂਗੇ ਤਾਂ ਬੱਚੇ ਇਨ ਟੱਚ ਰਹਿਣਗੇ। ਅਦਰਵਾਈਜ਼ ਜੋ ਗਾਣੇ ਆਉਂਦੇ, ਫਿਲਮੀ Song, ਤਾਂ ਉਹਨਾਂ ਦੇ ਨਾਲ ਬੱਚਿਆਂ ਨੂੰ ਕੁਛ ਵੀ ਪ੍ਰਾਪਤ ਨਹੀਂ ਹੁੰਦਾ। ਇਹ ਸਾਡਾ ਸੱਭਿਆਚਾਰ ਹੈ, ਗਿੱਧਾ ਸਾਡਾ ਸੱਭਿਆਚਾਰ ਹੈ। ਹਾਂਜੀ, ਮੈਂ ਹਾਂਜੀ ਧੰਨਵਾਦ ਕਰਦੀ ਹਾਂ ਜੀ ਬਹੁਤ ਬਹੁਤ।
ਤੁਹਾਡਾ ਨਾਮ ਕੀ ਹੈ ਜੀ?
ਮਨਜੀਤ ਕੌਰ।
ਸਾਰਿਆਂ ਨੂੰ ਅੱਜ ਅਸੀਂ ਤੀਜ ਦਾ ਤਿਉਹਾਰ ਮਨਾ ਰਹੇ ਹਾਂ, ਜੋ ਕਿ ਅਸੀਂ ਐਮ ਸੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੇ ਸਾਡੇ ਬੱਚੇ ਬਹੁਤ ਖੁਸ਼ ਨੇ, ਜੋ ਕਿ ਅਸੀਂ ਸਾਡਾ ਵਿਰਸਾ ਹੈ, ਅਸੀਂ ਉਸ ਨੂੰ ਯਾਦ ਕੀਤਾ। ਸਾਰਿਆਂ ਨੇ ਬਹੁਤ ਰੌਣਕਾਂ ਲਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੀ ਲੱਗਦਾ ਐਵੇਂ ਦੇ ਜਿਹੜੇ ਪ੍ਰੋਗਰਾਮ ਨੇ ਗਲੀਆਂ ਮੁਹੱਲੇ 'ਚ ਹੋਣੇ ਚਾਹੀਦੇ?
ਹਾਂਜੀ, ਹੋਣੇ ਚਾਹੀਦੇ ਨੇ। ਇੱਕ ਤਾਂ ਮੇਲ ਜੋਲ ਵੱਧਦਾ ਆਪਸ ਦੇ ਵਿੱਚ, ਸਾਡਾ ਰੰਗਲਾ ਪੰਜਾਬ ਬਣੇ, ਅਸੀਂ ਇਹਦੇ ਵਿੱਚ ਖੁਸ਼ ਹਾਂ।
ਆਦਰਸ਼ ਨਗਰ 'ਚ ਪਹਿਲਾਂ ਤਾਂ ਮੈਂ ਮੇਰਾ ਦੋਸਤ ਇਟਲੀ ਤੋਂ ਆਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ, ਕਿਉਂ ਕਰਕੇ ਉਹਨਾਂ ਦੀ ਸੋਚ ਸੀ ਵੀ ਬਹੁਤ ਸਾਲਾਂ ਬਾਅਦ ਆਇਆ ਵੀ ਆਪਣਾ ਕਲਚਰ ਦਾ ਕੋਈ ਪ੍ਰੋਗਰਾਮ ਹੋਣਾ ਚਾਹੀਦਾ। ਮੈਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦਾ। ਦੂਸਰਾ ਮੈਂ ਆਪਣੇ ਇਲਾਕਾ ਵਾਸੀਆਂ ਦਾ, ਮੁਹੱਲੇ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਪ੍ਰੋਗਰਾਮ 'ਚ ਚੰਦ ਚਾਂਦ ਲਾਏ। ਔਰ ਜਿਹੜਾ ਸਾਡਾ ਵਿਰਸਾ ਹੈ, ਉਹਦੇ ਨਾਲ ਕਿਤੇ ਨਾ ਕਿਤੇ ਸਾਡੀ ਸੋਚ ਹੈ ਵੀ ਅਸੀਂ ਉਹਨੂੰ ਜੋੜੀਏ ਔਰ ਸਾਡੇ ਛੋਟੇ ਬੱਚਿਆਂ ਨੂੰ ਔਰ ਸਾਡੇ ਜਿਹੜੇ ਆਉਣ ਵਾਲੀ ਜਨਰੇਸ਼ਨ ਉਹਨੂੰ ਇਹ ਤਿਉਹਾਰ ਬਾਰੇ ਦੱਸੀਏ। ਔਰ ਇਹ ਤਿਉਹਾਰ ਮੈਂ ਸਮਝਦਾ ਜਿੱਥੇ ਭਾਈਚਾਰਾ ਕਾਇਮ ਕਰਦੇ ਆ, ਉੱਥੇ ਇੱਕ ਦੂਜੇ ਦਾ, ਜਿੱਥੋਂ ਅਸੀਂ ਦੂਰੋਂ ਦੂਰੋਂ ਆ ਕੇ ਸਾਰੇ ਵਸੇ ਹਾਂ, ਉੱਥੇ ਸਾਰਿਆਂ ਨੂੰ ਇਕਜੁੱਟਤਾ ਹੋਣ ਦਾ ਵੀ ਸੰਦੇਸ਼ ਦਿੰਦਾ। ਔਰ ਇਹ ਮੈਂ ਸਮਝਦਾ ਵੀ ਸਾਰੇ ਨਗਰ ਵਾਸੀਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ। ਅੱਜ ਦਾ ਅਸੀਂ ਸਮੂਹ ਇਲਾਕਾ ਜਿਹੜਾ ਇਹ ਰਲ ਮਿਲ ਕੇ ਮਨਾ ਰਹੇ ਹਾਂ। ਸਾਡਾ ਵੀਰ ਕੁਲਵਿੰਦਰ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਵੀ ਬਾਹਰ ਵਿਦੇਸ਼ਾਂ 'ਚ ਵੀ ਹੋ ਕੇ ਜਿਹੜਾ ਪੰਜਾਬ ਦੀ ਮਿੱਟੀ ਹੈ ਔਰ ਪੰਜਾਬ ਦੀ ਖੁਸ਼ਬੂ ਹੈ, ਇਹਨਾਂ ਨੇ ਹਮੇਸ਼ਾ ਆਪਣੇ ਦਿਲ 'ਚ ਰੱਖੀ ਔਰ ਅਸੀਂ ਅੱਜ ਇਹ ਪ੍ਰੋਗਰਾਮ ਮਨਾ ਰਹੇ ਹਾਂ। ਔਰ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦਾ, ਇੱਦਾਂ ਹੀ ਰਲ ਮਿਲ ਕੇ ਸਾਡਾ ਭਾਈਚਾਰਾ ਹਮੇਸ਼ਾ ਕਾਇਮ ਰਹੇ। ਅਸੀਂ ਹਰੇਕ ਜਿਹੜੇ ਸਾਡੇ ਪੰਜਾਬ ਦਾ ਕਲਚਰ ਆ ਔਰ ਪੰਜਾਬ ਦਾ ਵਿਰਸਾ, ਉਹਨੂੰ ਰਲ ਮਿਲ ਕੇ ਮਨਾ ਸਕੀਏ।